ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਪਸ਼ੂ ਦਿਖਾਵਾਂਗੇ, ਦੋਵੇਂ ਗੱਭਣ ਤਿਆਰ। ਤੇ ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੱਗੇ ਭਾਈ, ਤੁਸੀਂ ਸੁਣਾਓ?
ਹਾਂਜੀ ਵੀਰ ਜੀ, ਚੜ੍ਹਦੀ ਕਲਾ ਜੀ।
ਚਲੋ ਜੱਗੇ ਭਾਈ, ਚੜ੍ਹਦੀ ਕਲਾ ਚਾਹੀਦੀ ਏ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵੀਰ ਜੀ। ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਜੀ ਆਪਣਾ।
ਫੋਨ ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
8264422131 ਭਾਜੀ।
ਠੀਕ ਹੈ ਜੀ।
ਹਾਂਜੀ।
ਇੱਧਰੋਂ ਕਰੀਏ ਸ਼ੁਰੂਆਤ ਕਿ ਕਿਉਂ?
ਇਧਰੋਂ ਝੋਟੀ ਤੋਂ ਕਰ ਲਈਏ।
ਠੀਕ ਹੈ ਜੀ, ਦੱਸਿਓ ਭਾਜੀ ਕਿਹੜਾ ਸੂਆ ਸੂਗੀ?
ਝੋਟੀ ਨੇ ਭਾਈ ਦੂਜਾ ਸੂਆ ਸੂਣਾ ਵਾ।
ਅੱਛਾ ਜੀ।
ਥੋੜਾ ਜਿਹਾ ਨਾ ਝੋਟੀ ਡਰਦੀ ਆ, ਪਿੱਛੋਂ ਪਿੱਠ ਪੂੜਾ ਵਿਖਾਓ ਝੋਟੀ ਦਾ। ਵੇਖੋ ਲੇਵਾ ਕਰਮਾਂ ਵਾਲੀ ਦਾ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਗੀ ਤੇ ਕੱਦ ਕਾਠ ਵੀ ਚੰਗਾ ਵਾ।
ਅਜੇ ਹੋਰ ਝੋਟੀ ਇੰਨੀ ਭਾਜੀ ਹੋਰ ਬਣਨੀ ਆ।
ਠੀਕ ਆ, ਕਿੰਨਾ ਟਾਈਮ ਦਾ ਖੜਦੀ ਹੈ ਜੀ?
ਟਾਈਮ ਭਾਈ ਦਿਨ 5-7 ਲੈ ਜੂ, ਅਜੇ ਹਫਤਾ ਹੀ ਲੈ ਜੇ ਭਾਵੇਂ ਝੋਟੀ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਹਫਤੇ ਦੇ ਆਸ-ਪਾਸ ਅਜੇ ਟਾਈਮ ਖੜਦੀ ਹੈ। ਬਾਈ, ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਈ ਭਲੂਣ ਨੇ 10-11 ਕਿਲੋ ਭਰਿਆ ਜੇ।
ਅੱਛਾ ਜੀ।
ਐਰਕਾ ਜਾਵੇ ਝੋਟੀ 12-13 ਕਿਲੋ ਦੁੱਧ ਚਵਾਊਗੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 10 ਤੋਂ 11 ਲੀਟਰ ਪਹਿਲੇ ਸੂਏ ਦੁੱਧ ਭਰਿਆ ਵਾ।
ਵੇਖੋ ਭਾਈ ਛੋਟੇ ਸਿੰਗ ਦੀ ਝੋਟੀ।
ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ, ਨੀਲੀ ਦਾ ਪੱਖ ਰੱਖਦੀ ਆ।
ਲੈ ਜਾਓ। ਸ਼ਕੀਨ ਬੜੀ ਝੋਟੀ ਭਾਜੀ।
ਠੀਕ ਹੈ ਜੀ। ਤੇ ਅਜੇ ਹਫਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਲੈ ਜੂਗੀ ਤੇ ਢਿੱਲਾਂ ਢੁੱਲਾਂ ਵੀ ਅਜੇ ਕਾਫੀ ਆ ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ। 12 ਲੀਟਰ ਦੇ ਆਸ-ਪਾਸ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ। ਬਾਕੀ ਸਫਾਈਆਂ ਸਫਾਈਆਂ ਦੇ ਵਿੱਚ ਕਾਫੀ ਆ ਗਈ ਹੈ।
ਸਾਫ ਬੜੀ ਝੋਟੀ ਭਾਜੀ, ਵੱਡੀ ਝੋਟੀ, ਪਿੱਛੋਂ ਪਿੱਠ ਪੂੜਾ ਵਿਖਾਓ ਕੀ ਲੱਗਾ ਝੋਟੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਤੇ ਪਿੱਠ ਪੂੜਾ ਵੀ ਬਹੁਤ ਹੀ ਚੰਗਾ ਆ ਗਿਆ ਵਾ ਤੇ ਲੇਵਾ ਲੂਵਾ ਜੇ ਹੋਰ ਕਰਮ ਵਾਲੀ ਨੇ ਕੱਢ ਜਾਣਾ ਵਾ ਜਿੱਧਰ ਫੁੱਲ ਤਿਆਰ ਹੋ ਗਈ ਤੇ ਹੈ ਵੀ ਅੱਖਾਂ ਵਾਲਾ ਚੱਡਾ ਆ ਗਿਆ ਜੀ।
ਆ ਵੇਖੋ ਤੇ ਆ ਵੇਖੋ, ਅਜੇ ਹੋਰ ਬਣਨੀ ਭਾਜੀ ਝੋਟੀ। ਟਿੱਪਣ ਟੁੱਪਣ ਬੜੀ ਪਾਸ ਆ ਭਾਜੀ, ਸ਼ਹਿਦ ਆਉਂਦਾ ਝੋਟੀ ਦਾ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ, ਇਹਦਾ ਮੁੱਲ ਫਿਰ?
ਹਾਂਜੀ। ਮੁੱਲ ਜਾਇਜ਼ ਭਾਜੀ, ਮੁੱਲ ਕਰਦੇ 95,000, 90 ਦੀ ਦੇ ਦੀ, ਕਰਨਾ ਮਾਣ।
ਨਹੀਂ ਕਰ ਦੋ ਥੋੜਾ ਬਹੁਤਾ।
ਦੋ ਛੱਡੀਏ, 88 ਦੀ ਦੇ ਦਾਂਗੇ ਝੋਟੀ ਭਾਜੀ।
88 ਦੀ?
ਹਾਂਜੀ।
ਠੀਕ ਹੈ। ਲਓ ਜੀ, 88,000 ਦੀ ਗੱਭਣ ਤਿਆਰ ਆ।
ਵੱਡੀ ਝੋਟੀ ਭਾਈ, ਸਾਫ ਸੁਥਰੀ ਆ।
ਬਾਕੀ ਚਲੋ ਬਿਲਕੁਲ ਨਵੀਂ ਆ ਜੇ। ਤੇ ਕਰੋ ਜੀ ਚੈੱਕ, ਜਿਹੜਾ ਚੱਡਾ ਚੁੱਡਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ। ਬਾਈ, ਦੂਜੇ ਨੰਬਰ ਤੇ ਕਿਵੇਂ ਆ ਗਈ?
ਦੂਜੇ ਨੰਬਰ ਤੇ ਮੈਂ ਭਾਈ ਤੀਜਾ ਸੂਆ ਜੋ।
ਅੱਛਾ ਜੀ।
ਇਹ ਵੀ ਦੇਣਾ ਇਹ 10 ਖੜਦੀ ਮਈ ਆ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ।
ਬਣੂ ਇਹ ਵੀ ਬੜੀ ਭਾਜੀ ਕਰਮਾਂ ਵਾਲੀ।
ਅੱਛਾ ਜੀ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਤੇ ਭਾਜੀ 11-12 ਕਿਲੋ ਚਵਾਇਆ ਜੇ ਦੂਜੇ ਸੂਏ, ਐਰਕਾਂ ਵੀ ਇੰਨਾ ਚਵਾਊਗੀ, ਜ਼ਿਆਦਾ ਨਹੀਂ।
ਠੀਕ ਹੈ, ਠੀਕ ਹੈ। ਲਓ ਜੀ,
7 ਵਜੇ ਨਾਲ ਹੀ ਮੈਂ ਆ, ਛੋਟੇ ਸਿੰਘ ਦੀ ਝੋਟੀ ਮੱਝ ਆ ਭਾਜੀ।
ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਚਲੋ ਸਾਂਭੀ ਗਏ ਚੰਗੀ ਭਰਾ ਨੇ ਆ। ਤੀਸਰਾ ਸੂਆ ਜੀ?
ਹਾਂਜੀ।
ਲਓ ਜੀ, ਤੀਸਰਾ ਸੂਆ ਸੂਈ ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ। 11-12 ਲੀਟਰ ਜਿਹੜਾ ਇਹਨੇ ਪਿਛਲੇ ਸੂਏ ਦੁੱਧ ਭਰਿਆ ਵਾ ਤੇ ਅਜੇ ਦਿਨ 10 ਕੁ ਖੜਦੀ ਹੋਰ ਤੇ ਸੂਣ ਤੱਕ ਉੱਥੇ ਬਹਿ ਮੇਰਾ ਵੀਰ।
ਸੂਣ ਤੱਕ ਜਿਹੜਾ ਚੱਡਾ ਹੋਰ ਚੰਗਾ ਕਰ ਜਾਣਾ ਜੇ। ਢਿੱਲਾਂ ਢਿੱਲਾਂ ਜਿਹੜੀਆਂ ਇਹਦੇ ਵੀ ਚੱਡੇ ਦੇ ਕਾਫੀ ਆ ਗਈਆਂ ਵਾ। ਬਾਕੀ ਚਲੋ ਕੋਈ ਚੰਗੀ ਸਾਂਭ ਕਰ ਲੂਗਾ ਭਰਾ ਤੇ ਚਲੋ ਚੰਗਾ ਦੁੱਧ ਕੱਢੀ ਜਾਊਗੀ। ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਥਣ ਵੀ ਇਹਨੂੰ ਨੋਕ ਵਾਲਾ ਲੱਗਾ ਪਿਆ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ ਇਹਨੂੰ ਵੀ ਥਣ। ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੇ, ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਥਣ ਆ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਕਰਨ ਨੂੰ ਭਾਜੀ ਇਹ ਭਾਵੇਂ 80 85 ਮਰਜ਼ੀ ਕਰੀ ਜਾਈਏ, 75 ਦੀ ਦੇ ਦਈਏ ਤੇ ਕਰੀਏ ਮਾਨ।
ਕਰ ਦੋ ਮਾਨਤਾਨ।
ਹਾਂ ਨਾ ਭਾਈ, 72,000 ਦੀ ਮਹੀਂ ਦੇਣਾ ਜੀ।
ਠੀਕ ਹੈ। ਲਓ ਜੀ,
ਬੜਾ ਥੱਲੋਂ ਲੇਵਾ ਵਿਖਾ ਦੋ ਕਰਮਾਂ ਵਾਲੀ ਦਾ।
ਲਓ ਜੀ, ਐਨ ਫੁੱਟਬਾਲ ਵਾਂਗੂ ਬਣੂਗੀ ਜਿੱਦਣ ਫੁੱਲ ਤਿਆਰ ਹੋ ਗਈ। ਬਾਕੀ ਚੱਡਾ ਜਿਹੜਾ ਇਹਦਾ ਵੀ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਵਾ ਤੇ ਥਣ ਭਾਂਡਾ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਬਿਲਕੁਲ ਜਿਹੜੇ ਨਾਰਮਲ ਰੇਟ ਆ ਬਾਈ ਦੇ, ਤੁਹਾਨੂੰ ਪਤਾ ਕਿ ਹਰ ਵੀਡੀਓ 'ਚ ਜਾਇਜ਼ ਮੁੱਲ ਪਾਉਂਦਾ ਵਾ ਬਾਈ।
ਹਾਂਜੀ, ਹਾਂ ਹਾਂਜੀ।
ਇਹ ਕਹਿਣਾ ਬਾਈ ਜੀ ਹੋਰ ਕੁਝ?
ਬਸ ਇਹੋ ਬੇਨਤੀ ਭਾਈ, ਗੱਬਣਾ ਮਈਆਂ ਆਪਣੀ ਪਾਸ ਕਰੋ, ਤਸੱਲੀ ਕਰੋ।
ਠੀਕ ਹੈ ਜੀ।
ਹਾਂਜੀ, ਡੰਗਰ ਦੇ ਚਾਰ ਪਾਉਣੇ ਸੀ ਆਪਣੇ ਕੋਲ, ਦੋ ਆਉਣ ਤੋਂ ਪਹਿਲਾਂ ਵੇਖ ਗਏ ਆ।
ਹਾਂਜੀ ਹਾਂਜੀ, ਚਲੋ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇੱਕ ਉਹ ਵੈੜ ਤੇ ਇੱਕ ਉਹ ਝੋਟੀ, ਦੋ ਹੀ। ਹਾਂਜੀ।
ਲਓ ਜੀ, ਚਾਰ ਪਸ਼ੂ ਪਾਉਣੇ ਸੀ ਬਾਈ ਨੇ, ਦੋ ਸੇਲ ਹੋ ਗਏ ਆ ਆਉਂਦਿਆਂ ਨੂੰ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।